ਚੱਲ ਵੀ ਅੰਦਰ, ਚੱਲ ਵੀ ਅੰਦਰ, ਚੱਲ ਵੀ ਅੰਦਰ, ਚੱਲ ਅੰਦਰ, ਚਲੋ ਵੀ ਅੰਦਰ। ਓਏ ਅੰਦਰ ਚੱਲ, ਚੱਲ ਵੀ। ਵੱਡੇ ਬੱਚੇ ਪਾ ਲਏ ਬਈ ਸਾਰੇ ਜਾਲ 'ਚ। ਆ ਜਾਓ ਫਿਰ ਦੇਈਏ ਓਲੇ ਇਹਨਾਂ ਨੂੰ। 911 ਤੁਸੀਂ ਆ ਜਾਓ। ਇੱਧਰ ਆ ਗਿਆ ਮਿੱਤਰੋ ਆਪਣਾ ਪਹਿਲਾ ਵੱਡਾ ਬੱਚਾ। ਦੇਖੋ ਬਈ ਕਿੰਨਾ ਚੰਗਾ ਇਹ 911 ਗਾ, ਕਬੂਤਰੀ ਹੈ ਇਹ। ਤੇ ਇਹਦਾ ਜੋੜਾ ਆਪਾਂ ਜਿਹੜੀ ਗਾਨੀ ਵਾਲੀ ਜੋੜੀ ਆ ਉਹਦੇ ਪੱਠੇ ਨਾਲ ਲਾਵਾਂਗੇ ਇਸ ਵਾਰ। ਪਹਿਲੀ ਵਾਰੀ ਜੋੜਾ ਲਾਵਾਂਗੇ ਇਹਦਾ, ਪਹਿਲਾਂ ਕਦੇ ਲਾਇਆ ਨਹੀਂ। ਪਹਿਲਾਂ ਆਪਾਂ ਇਹਨੂੰ ਉਡਾਇਆ ਬਸ। ਤੇ ਉੱਡਦਾ ਇਹ ਬਹੁਤ ਚੰਗਾ ਹਨਾ, ਸੌਰੀ ਉੱਡਦੀ ਚੰਗੀ ਹੈ ਇਹ, ਪੱਠੀ ਆ। ਤਾਂ ਆਜੋ ਵੀ ਫਿਰ ਇਹਨੂੰ ਓਲਾ ਦਿੰਨੇ ਆ ਪਹਿਲਾਂ। ਲੈ ਵੀ ਫਿਰ ਚੱਲ, ਖੰਭ ਜੇ ਕਈ ਕੱਢ ਗਈ। ਚੱਲ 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 ਚੱਲ, ਆ ਆਉਂਦੀ ਆ ਬਈ। ਇੱਧਰ ਆ ਗਿਆ ਮਿੱਤਰੋ ਆਪਣਾ 855। ਇਹਦਾ ਜੋੜਾ ਵੀ ਆਪਾਂ ਇਸ ਵਾਰ ਲਾਵਾਂਗੇ, ਪਹਿਲੀ ਵਾਰ ਲਾਵਾਂਗੇ ਕਿਸੇ ਵਧੀਆ ਕਬੂਤਰੀ ਨਾਲ। ਲੈ ਵੀ ਤੂੰ ਵੀ ਚੱਲ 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 ਚੱਲ। ਆ ਗਿਆ ਬਈ ਬਾਦਲ ਵਾਲਾ ਬੱਚਾ। ਇਹ ਬਾਦਲ ਦਾ ਬੱਚਾ ਬਈ, ਦੇਖੋ ਖੱਟੀਆਂ ਅੱਖਾਂ ਦਾ ਗਾ। ਆ ਜਾਓ ਇਹਨੂੰ ਓਲਾ ਦਿੰਨੇ ਆ। ਇਹ ਤਾਂ ਹਜੇ ਛੋਟਾ, ਇਹਦਾ ਜੋੜਾ ਨਹੀਂ ਲਾਉਂਦੇ ਆਪਾਂ। ਲੈ ਵੀ ਚੱਲ, ਉਹ ਜਾਂਦਾ ਨੀਵਾਂ ਨੀਵਾਂ ਜਿਹਾ। ਇੱਧਰ ਆਉਂਦਾ 855 911। ਉਹ ਚੜ ਗਈ ਕਬੂਤਰੀ। ਆਹ ਬਾਹਲਾ ਚੰਗਾ ਉੱਡਦੀ ਆ ਬਈ, ਬਾਹਲਾ ਚੰਗਾ ਉੱਡਦੀ ਆ, ਬਹੁਤ ਵਧੀਆ ਉੱਡਦੀ ਆ ਇਹ। ਲੈ ਵੀ ਚੱਲ ਗੋਲੀ ਵਾਲਿਆ, ਬਣ ਜਾ ਜਹਾਜ਼। ਲੈ ਵੀ ਕਾਲੇ ਚੀਨਿਆ ਤੂੰ ਚੱਲ ਹੁਣ, ਚੱਲ ਚੱਲ ਚੱਲ। ਇਹ ਆਹ ਕੀ ਚੱਕਰ ਹੋ ਗਿਆ ਯਾਰ ਇਹਨੂੰ, ਬਹਿ ਕਿਵੇਂ ਗਿਆ ਇਹ? ਹੈਂ, ਕੀ ਹੋ ਗਿਆ ਤੈਨੂੰ? ਉੱਡ ਗਿਆ, ਉੱਡ ਗਿਆ, ਉਹੀ ਬਹਿ ਗਿਆ ਹੋਣਾ। ਮੈਨੂੰ ਲੱਗਦਾ ਇਹਦੀ ਨੀਂਦ ਨਹੀਂ ਪੂਰੀ ਹੋਣੀ। ਚੱਲ ਵੀ ਮਿੱਤਰਾ ਤੈਨੂੰ ਵੀ ਉਡਾਈਏ, ਚੱਲ ਚੱਲ ਚੱਲ। ਇੱਧਰ ਆ ਗਿਆ ਬਈ ਕਾਲਾ ਚੀਨਾ ਬੱਚਾ। ਆ ਜਾ ਵੀ ਮਿੱਤਰਾ ਤੈਨੂੰ ਵੀ ਉਡਾਈਏ, ਚੱਲ ਫਿਰ। ਹੈਂ, ਅੱਛਾ ਹੁਣ ਲੱਗੀ ਆ ਸਮਝ। ਤਾਂ ਬਈ ਜਿਹੜੇ ਦੋਨੇ ਕਾਲੇ ਬੱਚੇ ਬੈਠੇ ਨੇ, ਇਹਨਾਂ ਨੂੰ ਆਪਾਂ ਪਿਛਲੀ ਤੋਂ ਪਿਛਲੀ ਵੀਡੀਓ ਦੇ ਵਿੱਚ ਪਹਿਲੀ ਵਾਰ ਉਡਾਇਆ ਸੀ, ਤਾਂ ਕਰਕੇ ਬਈ ਇਹ ਨਾ ਸਮਾਰ ਕੇ ਖੁੱਲੇ ਨਹੀਂ ਹੋਏ ਤੇ ਮੈਨੂੰ ਲੱਗਦਾ ਇਹ ਜੁੜੇ ਪਏ ਨੇ। ਇਹਨਾਂ ਨੂੰ ਗੁੜ ਗੜ ਦੇਣਾ ਪਊਗਾ, ਫੇਰ ਉਡਾਉਣਾ ਪਊ। ਉੱਡ ਜਾ ਵੀ, ਚੱਲ ਬਹਿ ਜਾਣ ਦੇ ਯਾਰ, ਨਹੀਂ ਉੱਡਦਾ ਤਾਂ ਕੋਈ ਨਾ। ਕੱਲ ਨੂੰ ਨਾ ਗੁੜ ਲਾ ਕੇ ਧੁੱਪੇ ਪਾ ਦਾਂਗੇ 2 ਦਿਨ, ਫੇਰ ਉਡਾਵਾਂਗੇ। ਆ ਗਈ ਲਾਸਟ। ਇੱਧਰ ਆ ਗਈ ਬਈ ਗੁੜ ਰੰਗੀ ਲਾਸਟ ਕਬੂਤਰੀ ਆਪਣੀ। ਆ ਜਾ ਵੀ ਤੈਨੂੰ ਵੀ ਦੇਈਏ ਓਲਾ, ਪੱਲਾ ਇਕੱਠਾ ਕਰ ਲਾ। ਲੈ ਚੱਲ ਫਿਰ।
ਚੱਲ ਚੱਲ ਚੱਲ, ਸ਼ਾਬਾਸ਼, ਵੈਰੀ ਗੁੱਡ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਇੱਧਰ ਦੇਖੋ ਬਈ ਆਪਣੀਆਂ ਡੱਕਸ ਕਿੰਨੀਆਂ ਖੁਸ਼ ਹੋ ਰਹੀਆਂ ਨੇ। ਇਹਨਾਂ ਦੀ ਡੱਗੀ ਸਾਫ਼ ਕਰਕੇ ਆਪਾਂ ਪਾਣੀ ਦੀ ਭਰਤੀ ਤੇ ਬਈ ਬਹੁਤ ਇੰਜੋਏ ਕਰੀ ਜਾਂਦੀਆਂ ਨੇ ਅੱਜ ਇਹ, ਬਹੁਤ ਜ਼ਿਆਦਾ ਨਹਾਈ ਜਾਂਦੀਆਂ ਨੇ, ਪੂਰਾ ਫਨ ਕਰੀ ਜਾਂਦੀਆਂ ਨੇ। ਅੱਜ ਬਈ ਆਪਾਂ ਲੈ ਕੇ ਆਵਾਂਗੇ ਕਬੂਤਰਾਂ ਦੇ ਸਟੈਂਡ, ਜਿਹੜੇ ਖੁੱਡਿਆਂ ਦੇ ਅੰਦਰ ਸਟੈਂਡ ਲੱਗਦੇ ਆ ਕਬੂਤਰਾਂ ਦੇ ਬੈਠਣ ਵਾਸਤੇ ਉਹ, ਤੇ ਨਾਲੇ ਵੀਰੇ ਆਹ ਚਿੜੀਆਂ ਵਾਸਤੇ ਲੈ ਕੇ ਆਵਾਂਗੇ ਆਪਾਂ ਲੱਕੜ ਦੇ ਘਰ। ਜਿਹੜਾ ਆਪਣਾ ਆਹ ਪਿੰਜਰਾ ਵੱਡਾ, ਹੁਣ ਇਹਨੂੰ ਤਿਆਰ ਕਰਾਵਾਂਗੇ ਬਈ, ਇਹਦੇ ਅੰਦਰ ਲਾਵਾਂਗੇ ਚਿੜੀਆਂ ਵਾਲੇ ਘਰ। ਬਾਕੀ ਰਹੀ ਗੱਲ ਇੱਧਰ ਜੋੜਿਆਂ ਦੀ, ਜਿਹੜੇ ਆਪਾਂ ਜੋੜੇ ਲਾਏ ਸੀ ਬਈ ਲਗਭਗ ਸਾਰੇ ਜੋੜੇ ਲੱਗ ਗਏ। ਉਹ ਉਤਲੇ ਖਾਨੇ ਵਾਲਾ ਜੋੜਾ ਵੀ ਲੱਗ ਗਿਆ, ਥੱਲੇ ਵਾਲਾ ਵੀ ਲੱਗ ਗਿਆ, ਉਹ ਜੋੜਾ ਵੀ ਲੱਗ ਗਿਆ। ਦੇਖੋ ਕਬੂਤਰ ਕਿੰਨਾ ਮਸਤ ਹੋ ਰਿਹਾ ਹੈਗਾ। ਆਹ ਕਬੂਤਰ ਥੋੜ੍ਹਾ ਜਿਹਾ ਠੰਡਾ ਹੈਗਾ, ਪਰ ਜੋੜਾ ਇਹਦਾ ਵੀ ਲੱਗ ਗਿਆ। ਤਾਂ ਆਪਾਂ ਇਹਨਾਂ ਨੂੰ ਇੱਕ ਦੋ ਦਿਨ ਹੋਰ ਰੱਖਾਂਗੇ ਆਹ ਪਿੰਜਰਿਆਂ ਦੇ ਵਿੱਚ, ਉਦੋਂ ਬਾਅਦ ਛੱਡਾਂਗੇ ਖੁੱਡਿਆਂ ਦੇ ਅੰਦਰ, ਟੋਕਰੀਆਂ ਰੱਖ ਦਾਂਗੇ। ਸਟੈਂਡ ਆਪਾਂ ਲਾਤੇ, ਤਾਂ ਥੱਲੇ ਵਾਲਾ ਜੋੜਾ ਵੀ ਮਿਲ ਗਿਆ ਕਾਲੀ ਨੋਕ ਵਾਲੀ ਦਾ। ਤਾਂ ਬਈ ਜੋੜੇ ਲਗਭਗ ਸਾਰੇ ਮਿਲ ਗਏ। ਜਾਨਵਰ ਇੱਧਰਲੇ ਸਾਰੇ ਛੱਡ ਰੱਖੇ ਨੇ ਤੇ ਉਧਰਲੇ ਕਬੂਤਰ ਛੱਡ ਦਈਏ ਆਪਾਂ, ਫਿਰ ਚੱਲਦੇ ਆਂ ਬਈ ਆਪਾਂ ਲੈਣ ਸਾਰਾ ਸਮਾਨ। ਆਜੋ ਵੀ ਜਾਂਦੇ ਜਾਂਦੇ ਆਪਾਂ ਕਬੂਤਰ ਛੱਡ ਚੱਲੀਏ। ਆ ਲੱਕਿਆਂ ਦਾ ਗੇਟ ਖੋਲ ਦਿੰਨੇ ਆ। ਤੇ ਬਈ ਆਪਣੇ ਫੈਂਸੀ ਕਬੂਤਰਾਂ ਨੇ ਆਂਡੇ ਧਰ ਲਏ, ਉਧਰ ਸ਼ਿਰਾਜੀਆਂ ਨੇ ਰੱਖ ਰੱਖਿਆ, ਇੱਧਰ ਮੁਖੀਆਂ ਨੇ ਰੱਖ ਲਏ, ਦੋ ਨੇ ਰੱਖ ਲਏ, ਉਹਨਾਂ ਦੀ ਵਾਰੀ ਆ ਹਲੇ ਪਰਲਿਆਂ ਦੀ। ਆਜੋ ਵੀ ਬਾਹਰ ਸਾਰੇ। ਚਲੋ ਜੀ, ਛੇਤੀ ਕਰੋ, ਇੰਨਾ ਟਾਈਮ ਨਾ ਲਾਓ, ਜਾਣਾ ਵੀ ਅਸੀਂ। ਮਿੰਟ ਮਾਰੋ, ਬਾਹਰ ਆਜੋ। ਵੈਰੀ ਗੁੱਡ। ਚੱਲ ਵੀ ਇਹ ਉਹ ਉੱਥੇ ਰੱਖ ਰੱਖਿਆ ਬਈ ਸਾਹਮਣੇ ਆਂਡੇ, ਉਹ ਸ਼ਿਰਾਜੀਆਂ ਨੇ ਤੇ ਇੱਧਰ ਆ ਬੈਠੀ ਮੁਖੀ, ਤਾਂ ਦੋਨਾਂ ਨੇ ਧਰ ਲਏ। ਗੇਟ ਆਪਾਂ ਖੁੱਲਾ ਰੱਖਦੇ ਆਂ ਕਿਉਂਕਿ ਆਂਡੇ ਵਾਲੀਆਂ ਕਬੂਤਰੀਆਂ ਵੀ ਨੇ, ਅੰਦਰ ਜਾਣਾ ਹੋਊ ਅੰਦਰ ਵਗ ਜਾਣਗੀਆਂ, ਬਾਹਰ ਆਉਣਾ ਹੋਊ ਬਾਹਰ ਆ ਜਾਣਗੀਆਂ। ਤਾਂ ਆਜੋ ਵੀ ਫਿਰ ਆਪਾਂ ਪਾਈਏ ਚਾਲੇ, ਲੈ ਕੇ ਆਈਏ ਸਾਰਾ ਸਮਾਨ। ਮਿੱਤਰੋ, ਆਪਾਂ ਖਿੱਚਤੀ ਆਲਟੋ ਫਤਿਹਾਬਾਦ ਨੂੰ, HR ਬਾਈ ਇਨਕਿਊਬੇਟਰ ਵਾਲੇ ਭਰਾ ਕੋਲ ਚੱਲਦੇ ਆ। ਉਹਨਾਂ ਨੇ ਆਪਣੇ ਵਾਸਤੇ ਗਿਫਟ ਮੰਗਾਏ ਨੇ, ਉਹ ਲੈ ਕੇ ਆਵਾਂਗੇ ਤੇ ਨਾਲੇ ਲੈ ਕੇ ਆਵਾਂਗੇ ਆਪਾਂ ਚਿੜੀਆਂ ਦੇ ਘਰ। ਆਜੋ ਫਿਰ ਮਿੱਤਰੋ ਚੱਲੀਏ। ਤਾਂ ਮਿੱਤਰੋ ਬਈ ਆਪਾਂ ਪਹੁੰਚ ਗਏ ਬਾਈ ਦੇ ਗਡਾਊਨ 'ਚ। ਇੱਥੇ ਬਾਈ ਤਿਆਰ ਕਰਦੇ ਨੇ ਮਸ਼ੀਨਾਂ ਤੇ ਆਹ ਚੀਜ਼ ਬਣਵਾਈ ਆ ਬਾਈ ਨੇ ਆਪਣੇ ਵਾਸਤੇ, ਕਬੂਤਰਾਂ ਵਾਸਤੇ। ਦੇਖੋ ਬਈ, ਪਹਿਲਾਂ ਤਾਂ ਰੰਗ ਦੇਖੋ ਬਈ ਕਿੰਨੇ ਸੋਹਣੇ ਕਰੇ ਨੇ ਤੇ ਬਹੁਤ ਪਿਆਰੇ ਜਿਹੇ ਰੰਗ ਆ। ਤੇ ਇਹਦੇ ਵਿੱਚ ਨੇ 1 2 3 4, ਚਾਰ ਸਟੈਂਡ ਨੇ, ਜਾਣੀ ਕਿ ਚਾਰ ਕਬੂਤਰ ਬਹਿ ਸਕਦੇ ਆ ਇੱਕ ਤੇ। ਤਾਂ ਵੀਰੇ ਚਾਰ ਚਾਰ ਲਾਏ ਨੇ ਤੇ ਬਾਕੀ ਟੋਟਲ ਹੈਗੇ ਨੇ ਮੈਨੂੰ ਲੱਗਦਾ 8-10 ਨੇ ਇਹ, 10 ਕੁ ਪੀਸ ਹੋਣੇ ਤੇ ਬਹੁਤ ਸੋਹਣੇ ਆ। ਤੇ ਇੱਧਰ ਆ ਗਿਆ ਬਈ ਦੇਖੋ, ਆਹ ਚਿੜੀਆਂ ਵਾਸਤੇ ਆ। ਇਹ ਆਪਾਂ ਜਿਹੜਾ ਨਵਾਂ ਪਿੰਜਰਾ ਲਿਆਂਦਾ ਵੱਡਾ, ਉਹਦੇ ਵਿੱਚ ਲਾਵਾਂਗੇ, ਡੈਕੋਰੇਟ ਕਰਾਂਗੇ। ਤੇ ਆਹ ਨੇ ਵਿੱਚ ਲੜੀਆਂ ਨੇ ਬਈ ਡੈਕੋਰੇਟ ਕਰਨ ਵਾਸਤੇ ਆਰਟੀਫਿਸ਼ਲ। ਤੇ ਆਹ ਚੀਜ਼ ਆ ਬਈ ਜਿਹੜੀ ਇਹ ਐਂ ਲੱਗੂਗੀ, ਜਿਵੇਂ ਨਾਲ ਲੱਗ ਗਈ ਤਾਂ ਇਹਦੇ ਵਿੱਚ ਜਿਹੜੀਆਂ ਛੋਟੀਆਂ ਚਿੜੀਆਂ ਨੇ ਉਹ ਆਂਡੇ ਵਗੈਰਾ ਹਨਾ ਧਰ ਸਕਦੀਆਂ ਨੇ। ਤਾਂ ਬਈ ਆਹ ਬਹੁਤ ਯੂਨੀਕ ਜੀ ਚੀਜ਼ ਆ, ਬਹੁਤ ਸੋਹਣੀ ਚੀਜ਼ ਹੈਗੀ। ਤੇ ਬਾਕੀ ਆਹ ਤਾਂ ਬਹੁਤ ਵਧੀਆ ਲੱਗੇ ਬਈ ਸਟੈਂਡ, ਤਾਂ ਬਾਕੀ ਬਹੁਤ ਸੋਹਣੇ ਲੱਗੇ ਨੇ। ਆਹ ਆ ਗਿਆ ਬਾਈ ਦਾ HR ਬਾਈ ਇਨਕਿਊਬੇਟਰਸ।
ਤੇ ਆ ਇੱਥੇ ਬਾਈ ਦਾ ਸਾਰਾ ਮਾਲ ਪਿਆਗਾ, ਉਰੇ ਮਸ਼ੀਨਾਂ ਤਿਆਰ ਕਰਕੇ ਦਿੰਦੇ ਨੇ ਬਾਈ। ਤੇ ਨੰਬਰ ਹੈਗਾ ਉੱਤੇ, ਕਿਸੇ ਨੂੰ ਮਸ਼ੀਨ ਚਾਹੀਦੀ ਹੋਵੇ। ਕਿੰਨੇ ਦੀ ਹੈ ਬਾਈ 60 ਅੰਡੇ ਵਾਲੀ?
1500 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
1500 ਦੀ।
30 ਅੰਡਿਆਂ ਦੀ 1500 ਤੋਂ ਸ਼ੁਰੂ ਹੈ। ਉਸ ਤੋਂ ਬਾਅਦ 50 ਅੰਡਿਆਂ ਦੀ 1800 ਦੀ ਹੈ, 80 ਅੰਡਿਆਂ ਦੀ 2000 ਦੀ ਹੈ।
ਅੱਛਾ, 30 ਅੰਡਿਆਂ ਦੀ। ਠੀਕ ਹੈ ਜੀ। 80 ਅੰਡਿਆਂ ਦੀ 2000।
ਕੈਸ਼ ਔਨ ਡਿਲੀਵਰੀ ਹੈ, ਪੈਸਾ ਐਡਵਾਂਸ ਕਿਸੇ ਤੋਂ ਨਹੀਂ ਲੈਂਦੇ, ਪੈਸਾ ਅਸੀਂ ਬਾਅਦ ਚ ਲੈਂਦੇ ਹਾਂ ਜਦੋਂ ਮਸ਼ੀਨ ਘਰੇ ਪਹੁੰਚ ਜਾਂਦੀ ਹੈ।
ਬਾਅਦ ਚ ਲੈਣਾ। ਠੀਕ ਹੈ ਜੀ। ਤਾਂ ਬਾਈ ਹੋਰੀ ਕੀ ਕਰਦੇ ਨੇ, ਕਿਸੇ ਤੋਂ 1 ਰੁਪਿਆ ਪਹਿਲਾਂ ਨਹੀਂ ਫੜਦੇ, ਅਗਲੇ ਦੇ ਘਰੇ ਮਸ਼ੀਨ ਪਹੁੰਚਾ ਕੇ ਫੇਰ ਰੁਪਈਏ ਲੈਂਦੇ ਨੇ। ਸਟੈਂਡ ਬਈ ਸਾਰੇ ਰੱਖੇ ਗਏ, ਆਜੋ ਫਿਰ ਕਰਦੇ ਆ ਬੰਦ। ਇੱਥੋਂ ਲੈ ਲਏ ਬਈ ਆਪਾਂ ਬਰਡ ਦੇ ਹਾਊਸ, ਤੇ ਆ ਅੰਦਰ ਰੱਖੀ ਜਾਂਦੇ ਆ। 10 ਲਏ ਨੇ ਬਈ ਇੱਕ ਵਾਰੀ, ਤੇ ਬਾਕੀ ਆਪਾਂ ਵੱਡੇ ਤਿਆਰ ਕਰਾਵਾਂਗੇ। ਇਹ ਬਜੀਸ ਵਾਲੇ ਨੇ, ਬਜੀਸ ਤੇ ਜਾਂ ਚਿੜੀਆਂ ਚੁੜੀਆਂ ਹਨਾ ਛੋਟੀਆਂ ਨੇ ਜਿਹੜੀਆਂ ਉਹਨਾਂ ਵਾਸਤੇ, ਤੇ ਜਿਹੜੇ ਕੋਕਟੇਲ ਤੋਤੇ ਆ ਜਾਂ ਹੋਰ ਉਹਨਾਂ ਵਾਸਤੇ ਵੱਡੇ ਤਿਆਰ ਕਰਾਵਾਂਗੇ। ਤੇ ਆ ਸਾਰੇ ਗੱਡੀ 'ਚ ਰੱਖ ਲੈਨੇ ਆ ਬਈ। ਲਓ ਜੀ, ਲਗਭਗ ਰੱਖੇ ਗਏ ਸਾਰੇ। ਆਜੋ ਫਿਰ ਘਰੇ ਚੱਲ ਕੇ ਕੱਢਦੇ ਆ। ਆ ਲਿਆਂਦਾ ਮਿੱਤਰੋ ਆਪਾਂ ਸਾਰਾ ਸਮਾਨ, ਕਬੂਤਰਾਂ ਵਾਲੇ ਸਟੈਂਡ ਬਈ ਸਾਰੇ, ਤੇ ਆਹ ਕੁਛ ਆਪਣੇ ਕੋਲੇ ਨੇ ਇੱਧਰ। ਤੇ ਪਹਿਲਾਂ ਸਾਰਾ ਸਮਾਨ ਹੋਰੇ ਇੱਥੇ ਸੈੱਟ ਕਰ ਲੈਨੇ ਆ ਬਈ, ਸਾਰਾ ਸਮਾਨ ਰੱਖ ਲੈਨੇ ਆ, ਫਿਰ ਦਿਖਾਉਨੇ ਆ ਤੁਹਾਨੂੰ। ਦੋ ਆ ਸੀਗੇ ਤਾਂ ਬਈ ਟੋਟਲ ਨੇ ਇਹ 10 ਪੀਸ, 10 ਨੇ ਅੱਡੋ ਅੱਡ ਰੰਗ ਦੇ, ਬਹੁਤ ਸੋਹਣੇ ਲੱਗਣਗੇ ਬਈ ਜਦੋਂ ਲਾਏ ਖੁੱਡਿਆਂ 'ਚ, ਘੈਂਟ ਲੱਗੂ ਕੰਮ ਪੂਰਾ। ਚਲੋ ਬਾਕੀ ਵੀ ਰੱਖ ਦਈਏ ਸਾਰੇ। ਲਓ ਜੀ, ਆਹ ਰਹਿ ਗਏ 4 ਕੁ ਪੀਸ, ਬਾਹਲੇ ਸੋਹਣੇ ਸੋਹਣੇ ਰੰਗ ਨੇ ਬਈ। ਤੇ ਦੋ ਆ ਸੀਗੇ ਆਪਣੇ ਕੋਲੇ ਰੈੱਡ ਕਲਰ ਦੇ, ਆ ਵੀ ਰੱਖ ਦਿੰਨੇ ਇਹਨਾਂ ਦੇ ਨਾਲ। ਦੇਖੋ ਬਈ ਹੁਣੀ ਕਿੰਨੇ ਘੈਂਟ ਲੱਗੀ ਜਾਂਦੇ ਨੇ, ਜਦੋਂ ਲਾਏ ਕਬੂਤਰ ਬੈਠੇ ਉੱਤੇ ਉਦੋਂ ਕਿੰਨੇ ਸੋਹਣੇ ਲੱਗਣਗੇ, ਇਮੇਜਿਨ ਕਰਕੇ ਦੇਖੋ। ਇੱਧਰ ਆ ਗਏ ਬਈ ਆਪਣੇ ਬਰਡ ਹਾਊਸ, ਦੇਖੋ ਆ ਵੀ ਬਹੁਤ ਸੋਹਣੇ ਨੇ, ਇਹਨਾਂ ਨੂੰ ਲਾਵਾਂਗੇ ਆਪਾਂ ਨਵੇਂ ਪਿੰਜਰੇ 'ਚ, ਤੇ ਇਹ ਵੀ ਇੱਥੇ ਸੈੱਟ ਕਰ ਦਿੰਨੇ ਆ, ਜਚਾ ਦਿੰਨੇ ਹੈਗੇ। ਆ ਸੀ ਬਈ ਲਾਸਟ, ਦੇਖੋ ਬਈ ਕਿੰਨੇ ਘੈਂਟ ਲੱਗਦੇ ਆ। ਵੀ ਸਾਰਾ ਸਮਾਨ ਤਾਰ ਲਿਆ, ਸਾਰਾ ਸੈੱਟ ਹੋ ਗਿਆ। ਇੱਧਰ ਆ ਗਏ ਬਈ ਆਪਣੇ ਸਾਰੇ ਰੰਗ। ਤਾਂ ਮਿੱਤਰੋ ਹੁਣ ਮਾਰਦੇ ਆਪਾਂ ਰੰਗ ਇਹਨਾਂ ਦੇ ਉੱਤੇ, ਪਹਿਲਾਂ ਮਾਰਾਂਗੇ ਪ੍ਰਾਈਮਰ, ਫਿਰ ਮਾਰਾਂਗੇ ਰੰਗ। ਸਤਨਾਮ ਵਾਹਿਗੁਰੂ। ਚਲਾਤਾ ਮਿੱਤਰੋ ਕੰਮ ਪ੍ਰਾਈਮਰ ਮਾਰਨ ਦਾ, ਤਾਂ ਬਈ ਸਾਰਿਆਂ ਤੇ ਫਟਾਫਟ ਪ੍ਰਾਈਮਰ ਮਾਰ ਦਈਏ, ਫਿਰ ਦਿਖਾਉਂਦੇ ਆ ਤੁਹਾਨੂੰ ਮਿੱਤਰੋ। ਲਓ ਬਈ ਦੇਖੋ, ਇੱਕ ਤੇ ਹੋ ਗਿਆ ਬਈ ਪ੍ਰਾਈਮਰ ਚੰਗੀ ਤਰ੍ਹਾਂ, ਤਾਂ ਸਾਰਿਆਂ ਤੇ ਹੀ ਮਾਰਾਂਗੇ ਬਈ।
ਇਹਨੂੰ ਵੀ ਇੱਥੇ ਹੀ ਰੱਖ ਦਿੰਨੇ ਇਹਦੇ ਨਾਲ। ਲਓ ਜੀ, ਆਜੋ ਵੀ ਦੇਖੀਏ ਕਿੰਨੇ ਰਹਿ ਗਏ। ਇਧਰੋਂ ਤਾਂ ਹੋ ਗਏ ਖਤਮ ਤੇ ਇੱਧਰ ਚੱਲ ਰਿਹਾ ਇੱਕ ਤੇ ਇੱਧਰ ਹੋ ਰਿਹਾਗਾ, ਦੋ ਆ ਰਹਿ ਗਏ। ਆ ਸੀ ਬਈ ਆਪਣਾ ਲਾਸਟ ਬਰਡ ਹਾਊਸ, ਇਹ ਤੇ ਵੀ ਵੱਜ ਗਿਆ ਪ੍ਰਾਈਮਰ, ਦੂਜਾ ਕੋਟ ਮਾਰੀ ਜਾਂਦੇ ਹੈਗੇ, ਥੋੜਾ ਜਿਹਾ ਰਹਿ ਗਿਆ ਬਸ, ਫਿਰ ਦਿਖਾਉਂਦੇ ਆ ਬਈ ਤੁਹਾਨੂੰ ਸਾਰੇ। ਚੱਕੋ ਬਈ ਮਿੱਤਰੋ, ਦੇਖੋ ਫਿਰ ਆਹ ਕਰਤੇ ਸਾਰੇ ਬਰਡ ਹਾਊਸ ਪ੍ਰਾਈਮਰ, ਸਾਰਿਆਂ ਤੇ ਮਾਰਤਾ ਬਈ ਚੰਗੀ ਤਰ੍ਹਾਂ, ਡਬਲ ਡਬਲ ਕੋਟ ਮਾਰਤਾ, ਐਨ ਪੂਰੇ ਵਧੀਆ ਬਣਾਤੇ। ਤੇ ਦੇਖੋ ਬਈ ਕਿੰਨੇ ਸੋਹਣੇ ਲੱਗਦੇ ਆ। ਪਹਿਲਾਂ ਜਦੋਂ ਲਿਆ ਕੇ ਰੱਖੇ ਨੇ ਕਿਵੇਂ ਲੱਗਦੇ ਸੀ ਤੇ ਹੁਣ ਲੁੱਕ ਕਿਵੇਂ ਲੱਗਦੀ ਆ। ਹੁਣ ਮਿੱਤਰੋ ਗੱਲ ਕਰਦੇ ਆਂ ਬਈ ਆਪਾਂ ਇਹਨਾਂ ਦੇ ਰੇਟ ਦੀ, ਇਹ ਕੀ ਰੇਟ ਆਏ ਨੇ। ਜਿਹੜੇ ਬਰਡ ਹਾਊਸ ਨੇ ਬਈ, ਇਹ ਆਇਆ ਆਪਾਂ ਨੂੰ 100 ਰੁਪਏ ਦਾ ਪੀਸ, 100 ਦਾ ਇੱਕ। ਰੰਗ ਆਪਾਂ ਅੱਡ ਤੋਂ ਮਾਰਿਆਗਾ। ਇਹਨਾਂ ਦਾ ਦੱਸਿਆ ਸੀ ਬਾਈ ਨੇ ਕਿ 200 ਰੁਪਏ ਦਾ ਹਨਾ ਪਿਆ ਇੱਕ ਸਟੈਂਡ ਰੰਗ ਅੱਡ ਤੋਂ, ਤਾਂ 200 ਰੁਪਏ ਰੰਗ ਤੇ ਲਾ ਲਓ ਤਾਂ ਸਾਰਿਆਂ ਤੇ, ਤਾਂ ਮੰਨ ਲਓ ਕਿ 400 ਰੁਪਏ ਦਾ ਬਈ, 350-400 ਰੁਪਏ ਦਾ ਇੱਕ ਸਟੈਂਡ ਤਿਆਰ ਹੋਇਆਗਾ ਚਾਰ ਕਬੂਤਰਾਂ ਵਾਲਾ। ਖੁਸ਼ਖਬਰੀ ਆ ਗਈ ਮਿੱਤਰੋ, ਜਿਹੜੇ ਆਪਾਂ ਮੱਧ ਪ੍ਰਦੇਸ਼ ਚੋਂ ਕਬੂਤਰ ਮੰਗਾਏ ਸੀ French Modina, ਉਹਨਾਂ ਨੇ ਆਪਣੇ ਸੈਟਅਪ ਤੇ ਪਹਿਲੀ ਵਾਰ ਆਂਡਾ ਰੱਖ ਲਿਆ। ਤਾਂ ਬਈ ਆਹ ਗੱਲ ਦੀ ਬਹੁਤ ਖੁਸ਼ੀ ਹੋਈ ਆ, ਪਹਿਲਾ ਆਂਡਾ ਬਈ ਇਹਨਾਂ ਦਾ ਆਪਣੇ ਸੈਟਅਪ ਤੇ, ਤੇ ਬਹੁਤ ਜਲਦੀ ਆਂਡੇ ਰੱਖ ਲਏ। ਆਹ ਨੇ ਬਈ ਆਪਣੇ French Modina, ਦੇਖੋ। ਹੁਣ ਦੇਖਦੇ ਆਪਾਂ ਇਹਨਾਂ ਦਾ ਆਂਡਾ। ਲੈ ਵੀ ਦਿਖਾ। ਓਏ ਮਾਰ ਨਾ, ਓਏ ਨਾ, ਓਏ ਨਾ ਮਾਰ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ। ਆਹ ਦੇਖੋ ਬਈ, ਆਹ ਪਿਆ ਆਂਡਾ ਤੇ ਆਂਡੇ ਦਾ ਸਾਈਜ਼ ਬਹੁਤ ਵੱਡਾ। ਵੀਡੀਓ ਦੇ ਵਿੱਚ ਭਾਵੇਂ ਛੋਟਾ ਲੱਗਦਾ ਹੋਣਾ, ਪਰ ਵਾਕਈ ਬਹੁਤ ਵੱਡਾ ਸਾਈਜ਼ ਆ। ਤਾਂ ਮਿੱਤਰੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਆਪਣੇ French Modina ਨੇ ਆਂਡੇ ਰੱਖ ਲਏ ਬਈ। ਹੁਣ ਆਪਾਂ ਦੇਖਦੇ ਆਂ ਕਾਲੇ ਲੱਕੇ, ਜਿਹੜਾ ਇਹਨਾਂ ਦੇ ਥੱਲੇ ਆਂਡਾ ਧਰਿਆ ਸੀ ਕਾਫੀ ਵੱਡਾ ਸੀ ਉਹ ਵੀ, ਮੈਨੂੰ ਤਾਂ ਇਹਨਾਂ ਦਾ ਹੀ ਲੱਗਿਆ ਹਨਾ 100%। ਐ ਚੋਂ ਦੇਖਦੇ ਆਂ ਬੱਚਾ ਆ ਗਿਆ ਕਿ ਨਾ। ਲੈ ਵੀ ਦਿਖਾ। ਨਾ ਯਾਰ, ਹਲੇ ਆਂਡਾ ਹੀ ਪਿਆ, ਬੱਚਾ ਨਹੀਂ ਕੱਢਿਆ। ਆ ਲੋ ਵੀ 3 ਇਡੀਅਟ, ਦਾਣੇ ਖਾ ਲਓ। ਆ ਆ ਆ ਆ ਯਾਰ, ਇਹ ਪਾਣੀ ਦੇ ਵਿੱਚ ਖਾਂਦੇ ਨਹੀਂ, ਵੱਡੀਆਂ ਡੱਕਸ ਖਾ ਲੈਂਦੀਆਂ ਨੇ। ਲੋ ਬਈ ਤੁਸੀਂ ਵੀ ਖਾ ਲਓ, ਆ ਜਾਓ। ਆ ਆ ਆ ਆ ਆ ਆ ਜਾਓ ਵੀ ਸਾਰੇ ਆ ਜਾਓ। ਆ ਆ ਆ ਭੱਜੋ ਭੱਜੋ ਭੱਜੋ, ਸ਼ਾਬਾਸ਼। ਇਹਨੂੰ ਲਿਆ ਬਾਹਰ ਕੱਢ ਕੇ, ਪਤਾ ਨਹੀਂ ਕਿੱਧਰ ਦੀ ਵੜ ਜਾਂਦੇ ਨੇ। ਪਹਿਲਾਂ ਤਾਂ ਇੱਕ ਵੜਦਾ ਸੀਗਾ, ਹੁਣ ਦੂਜੇ ਨੂੰ ਵੀ ਨਾਲ ਲੈ ਕੇ ਜਾਣ ਲੱਗ ਗਿਆ। ਪਤਾ ਨਹੀਂ ਬਈ ਛਾਲ ਛੂਲ ਮਾਰ ਕੇ ਕਿੱਥੋਂ ਦੀ ਵੜ ਜਾਂਦੇ ਨੇ ਸਬਜ਼ੀਆਂ 'ਚ। ਕੱਢ ਕੀਰਤ ਇਹਨਾਂ ਨੂੰ ਫਟਾਫਟ ਬਾਹਰ ਕੱਢ ਦੇ। ਇੱਧਰ ਲੈ ਪਿਆ ਮੀਂਹ ਮਿੱਤਰੋ ਬਈ, ਮੌਸਮ ਹੋ ਗਿਆ ਠੰਡਾ ਤੇ ਇਹਨਾਂ ਨੂੰ ਆਪਾਂ ਅੰਦਰ ਰੱਖ ਦਿੰਨੇ ਆਂਗੇ ਸ਼ੈੱਡ ਦੇ, ਤੇ ਬਾਕੀ ਕੱਲ ਨੂੰ ਕਰਾਂਗੇ ਰੰਗ। ਤਾਂ ਸੀ ਬਈ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮੀਂਹ ਆ ਗਿਆ ਜੀ, ਮੀਂਹ ਆਇਆ। ਰਹਿਮਤ ਇੱਧਰ ਆਇਆ। ਲੋ ਬਈ ਦੇਖੋ ਇੱਧਰ ਰੱਖਤੇ ਬਈ, ਇੱਥੇ ਨਾ ਮੀਂਹ ਆਵੇ ਨਾ ਕਣੀ ਆਵੇ, ਵਧੀਆ ਰਹਿਣਗੇ ਸੁੱਕੇ।